ਮੈਂ ਰਵਿੰਦਰ ਸਿੰਘ ਰੋਬਿਨ ਇਸ ਵੇਲੇ ਅੰਮ੍ਰਿਤਸਰ ਸਥਿਤ ਸ਼ੇਰੇ ਪੰਜਾਬ Maharaja Ranjit Singh ਦੇ ਬਣਾਏ ਗਏ ਸਮਰ ਪੈਲੇਸ ਦੇ ਬਿਲਕੁਲ ਬਾਹਰ ਖੜਾ ਹਾਂ। ਸ਼ੇਰੇ ਪੰਜਾਬ Maharaja Ranjit Singh ਦੇ ਸਮਰ ਪੈਲੇਸ ਨੂੰ ਲਗਭਗ ਚੌਦਾਂ ਸਾਲ ਇੱਕ ਕੰਜ਼ਰਵੇਸ਼ਨ ਦੇ ਤਹਿਤ ਬੰਦ ਰੱਖਿਆ ਹੋਇਆ ਸੀ, ਉਸ ਨੂੰ ਹੁਣ ਪਬਲਿਕਲੀ ਖੋਲ੍ਹ ਦਿੱਤਾ ਗਿਆ। ਇਸ ਸਮਰ ਪੈਲੇਸ ਦੇ ਅੰਦਰ ਬਹੁਤ ਸੋਹਣੇ ਤਰੀਕੇ ਨਾਲ ਡਿਪਿਕਟ ਕੀਤਾ ਗਿਆ ਹੈ Maharaja Ranjit Singh ਦੇ ਉਸ ਸਮੇਂ ਨੂੰ। ਆਓ ਦੇਖੀਏ ਕਿ ਸਮਰ ਪੈਲੇਸ ਨੂੰ ਕਿਸ ਤਰੀਕੇ ਪ੍ਰੀਜ਼ਰਵ ਕੀਤਾ ਗਿਆ ਔਰ ਦਿਖਾਇਆ ਗਿਆ ਹੈ। ਸਮਰ ਪੈਲੇਸ ਦੇ ਅੰਦਰ ਦਾਖਲ ਹੁੰਦਿਆਂ ਹੀ ਇੱਕ ਦਰਸ਼ਨੀ ਡਿਉਢੀ ਨਜ਼ਰ ਆਉਂਦੀ ਹੈ ਔਰ ਦਰਸ਼ਨੀ ਡਿਉਢੀ ਵਿੱਚ ਇੱਕ ਸੀਨ ਡਿਪਿਕਟ ਕੀਤਾ ਗਿਆ ਹੈ ਜਿਸ 'ਚ Maharaja Ranjit Singh ਉਹਨਾਂ ਨੂੰ ਦਿਖਾਇਆ ਗਿਆ ਹੈ ਸਿੰਘਾਸਨ ਤੇ ਬੈਠੇ ਹੋਏ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਦੋ ਜਰਨੈਲ ਨੇ, ਜਨਰਲ ਹਰੀ ਸਿੰਘ ਨਲਵਾ ਉਹਨਾਂ ਦੇ ਰਾਈਟ ਸਾਈਡ ਤੇ ਤੇ ਖੱਬੇ ਪਾਸੇ ਜਨਰਲ ਫਤਿਹ ਸਿੰਘ ਹੋਣਾਂ ਨੂੰ ਦਿਖਾਇਆ ਗਿਆ। ਸ਼ੇਰੇ ਪੰਜਾਬ Maharaja Ranjit Singh ਦੇ ਸਮਰ ਪੈਲੇਸ ਦੀ ਦੇਖਭਾਲ ਇਸ ਵੇਲੇ ਪੰਜਾਬ ਦੇ Department of Cultural Affairs and Archaeology Department ਜਿਹੜਾ ਉਹ ਇਸ ਨੂੰ ਦੇਖ ਰਿਹਾ। ਸਮਰ ਪੈਲੇਸ ਜਿਸ ਜਗ੍ਹਾ ਤੇ ਹੈ ਰਾਮਬਾਗ, ਜਿਹਨੂੰ ਕਿ ਅਠਾਰਾਂ ਸੌ ਸੱਠ ਵਿੱਚ ਚੁਰਾਸੀ ਏਕੜ ਵਿੱਚ ਜਿਸ ਤਰੀਕੇ ਬਣਾਇਆ ਗਿਆ ਸੀ, ਉਹਦਾ ਇੱਕ ਮਾਡਲ ਵੀ ਇੱਥੇ ਦਿਖਾਇਆ ਗਿਆ ਔਰ ਮਾਡਲ ਵਿੱਚ ਦੱਸਿਆ ਗਿਆ ਕਿ ਉਹਦੇ ਚਾਰ ਦਰਵਾਜ਼ੇ ਨੇ ਔਰ ਉੱਥੇ ਬੁੰਗੇ ਲੱਗੇ ਨੇ। ਉਸ ਵੇਲੇ ਦੇ ਇੱਕ ਇਤਿਹਾਸਕਾਰ ਐਮਿਲੀ, ਉਹਨਾਂ ਨੇ ਆਪਣੇ ਟਰੈਵਲ ਲੋਗ ਵਿੱਚ ਵੀ ਇਹਦੇ ਬਾਰੇ ਜ਼ਿਕਰ ਕੀਤਾ ਹੈ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਸਮਰ ਪੈਲੇਸ ਹੈ ਉਹਦੇ ਆਸੇ-ਪਾਸੇ ਰਾਮਬਾਗ ਦੇ ਆਲੇ ਦੁਆਲੇ ਜਿਹੜੇ ਬਹੁਤ ਸੋਹਣੇ ਡਰੈਸ ਵਿੱਚ SikhSoldiers ਤੈਨਾਤ ਹਨ। Maharaja Ranjit Singh ਦੇ ਸਮਰ ਪੈਲੇਸ ਤੇ ਜਿਹੜੀ ਦਰਸ਼ਨੀ ਡਿਉਢੀ, ਜਿਹਨੂੰ ਕਿ ਲੌਬੀ ਵੀ ਕਿਹਾ ਜਾ ਸਕਦਾ, ਲੌਬੀ ਤੇ ਐਂਟਰ ਕਰਦੇ ਹੀ ਲੈਫਟ ਹੈਂਡ ਸਾਈਡ ਤੇ Maharaja Ranjit Singh ਦੇ ਵਿਆਹ ਦੇ ਸੀਨ ਨੂੰ ਡਿਸਕ੍ਰਾਈਬ ਕੀਤਾ ਗਿਆ ਹੈ। Maharaja Ranjit Singh ਦੇ ਸਮਰ ਪੈਲੇਸ ਨੂੰ ਸਮਰ ਪੈਲੇਸ ਸ਼ਾਇਦ ਇਸ ਲਈ ਵੀ ਕਿਹਾ ਜਾਂਦਾ ਹੈ ਕਿ ਉਸ ਵੇਲੇ ਜਦੋਂ ਇਹ ਬਣਾਇਆ ਗਿਆ ਸੀ ਚੁਰਾਸੀ ਏਕੜ ਵਿੱਚ, ਪੂਰੇ ਬਾਗ ਬਣਾਇਆ ਗਿਆ ਸੀ, ਫੁੱਲ ਬੂਟੇ ਲਾਏ ਗਏ ਸੀ, ਵੱਡੇ ਦਰਖਤ ਹੁੰਦੇ ਸੀ ਔਰ ਇਹਦੇ ਵਿੱਚ ਇੰਨੀਆਂ ਜ਼ਿਆਦਾ ਖਿੜਕੀਆਂ ਹੈ ਔਰ ਹੋ ਸਕਦਾ ਕਿ ਉਸ ਵੇਲੇ ਠੰਡੀਆਂ ਹਵਾਵਾਂ ਵੀ ਇਸ ਰੂਮਸ ਵਿੱਚ ਸਰਕੂਲੇਟ ਕਰਦੀਆਂ ਹੋਣ, ਇਸ ਕਰਕੇ ਵੀ ਇਹਨੂੰ ਸਮਰ ਪੈਲੇਸ ਕਿਹਾ ਗਿਆ ਹੋਵੇ। ਔਰ ਇਹਦੇ ਵਿੱਚ ਤੁਸੀਂ ਵੇਖੋ, ਇੱਕ ਦੂਸਰੀ ਲੌਬੀ ਹੈ ਜਿਹਦੇ ਵਿੱਚ ਕੁਝ ਕੁਆਇਨਸ ਰੱਖੇ ਗਏ ਨੇ, ਇੱਕ ਆਈਵਰੀ ਵਰਕ ਨਾਲ ਸ੍ਰੀ ਹਰਿਮੰਦਰ ਸਾਹਿਬ ਨੂੰ ਦਿਖਾਇਆ ਗਿਆ ਹੈ ਔਰ ਇਹਦੇ ਇਲਾਵਾ KohiNoor ਹੀਰਾ, ਜਿਹੜਾ ਕਿ ਅਕਸਰ ਚਰਚਾ 'ਚ ਰਹਿੰਦਾ ਹੈ, ਇਹਦੀਆਂ ਇਹਦੇ ਨਾਲ ਬਹੁਤ ਸਾਰੀਆਂ ਕਹਾਣੀਆਂ ਜੁੜੀਆਂ ਹੋਈਆਂ, ਇਹਦਾ ਰੈਪਲੀਕਾ ਇੱਥੇ ਰੱਖਿਆ ਗਿਆ ਹੈ। ਓਰੀਜਨਲ ਹੀਰੇ ਵਾਸਤੇ ਬਹੁਤ ਸਾਰੀਆਂ ਥਿਊਰੀਜ਼ ਨੇ ਦੱਸਿਆ, ਕਈ ਕਹਿੰਦੇ ਆ ਕਿ ਇਸ ਨੂੰ ਚੋਰੀ ਕਰ ਲਿੱਤਾ ਗਿਆ, ਕੁਝ ਦਸ ਇਤਿਹਾਸਕਾਰ ਕਹਿੰਦੇ ਨੇ ਕਿ ਇਹਨੂੰ ਦਿੱਤਾ ਗਿਆ, ਪਰ ਕੁਝ ਵੀ ਹੈ, ਕੰਟਰੋਵਰਸੀਜ਼ ਹਾਲੀ ਵੀ ਇਹਦੇ ਨਾਲ ਜੁੜੀਆਂ ਹੋਈਆਂ ਔਰ ਇਸ ਵੇਲੇ ਇਹ ਇੰਗਲੈਂਡ ਵਿੱਚ। ਸ਼ੇਰੇ ਪੰਜਾਬ Maharaja Ranjit Singh ਦੇ summer palace two storey building ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਛੱਤਾਂ ਤੇ ਵੀ ਨਕਾਸ਼ੀ ਕੀਤੀ ਹੋਈ ਹੈ, ਸ਼ੀਸ਼ੇ ਦਾ ਕੰਮ ਹੋਇਆ ਔਰ ਤੁਸੀਂ ਦੇਖੋ ਕਿ ਪੌੜੀਆਂ ਨੂੰ ਕਿੰਨੇ ਸੋਹਣੇ ਤਰੀਕੇ ਦਿਖਾਇਆ ਗਿਆ ਹੈ। ਅਸੀਂ ਇੱਥੇ ਦੇ ਜਿਹੜੇ ਕੇਅਰ ਟੇਕਰ ਨੇ ਗੁਰਦੀਪ ਸਿੰਘ, ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਸਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਦਿੱਤੀ ਹੈ।
ਇਹ ਜਿਹੜਾ ਸਮਰ ਪੈਲਸ ਆ, ਇਹ Maharaja Ranjit Singh ਦਾ ਮਹਿਲ ਆ, ਗਰਮੀਆਂ ਦਾ ਮਹਿਲ ਹੈਗਾ ਸੀ। Maharaja Ranjit Singh ਨੇ ਬਣਾਇਆ ਸੀਗਾ ਇਹ। ਅਠਾਰਾਂ ਸੌ ਅਠਾਰਾਂ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਤੱਕ Maharaja Ranjit Singh ਇੱਥੇ ਰਹਿੰਦੇ ਰਹੇ। ਤਿੰਨ ਮਹੀਨੇ ਇੱਥੇ ਰਹਿੰਦੇ ਸੀ, ਨੌ ਮਹੀਨੇ ਲਾਹੌਰ ਰਹਿੰਦੇ ਸੀਗੇ। ਅਠਾਰਾਂ ਸੌ ਦੋ ਦੇ ਵਿੱਚ Maharaja Ranjit Singh ਨੇ ਜਦੋਂ ਅੰਮ੍ਰਿਤਸਰ 'ਤੇ ਕਬਜ਼ਾ ਕੀਤਾ, ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਸ ਸਮਰ ਪੈਲਸ ਦੀ ਉਸਾਰੀ ਕਰਾਈ ਗਈ। ਅਜੀਜ਼ੁਦੀਨ, ਦੇਸਾ ਸਿੰਘ ਤੇ ਲਹਿਣਾ ਸਿੰਘ ਦੀ ਨਿਗਰਾਨੀ ਹੇਠ ਇਸ ਦੀ ਉਸਾਰੀ ਗਈ, ਜਿਹਦੀ ਲਗਭਗ ਉਸ ਸਮੇਂ ਦੀ ਕੀਮਤ ਦੋ ਲੱਖ ਚੌਦਾਂ ਹਜ਼ਾਰ ਰੁਪਈਆ ਉਸ ਸਮੇਂ ਦੀ ਕੋਸਟ ਆਈ ਸੀ।
ਇੱਥੇ ਇੱਕ ਇਤਿਹਾਸ ਨਾਲ ਜੁੜੀਆਂ ਜਿਸ ਤਰੀਕੇ ਦੱਸਿਆ ਗਿਆ ਹੈ ਕਿ Maharaja Ranjit Singh was a devout Sikh ਔਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੋਜ਼ ਸੁਣਦੇ ਸੀ ਜਦੋਂ ਇੱਥੇ ਹੁੰਦੇ ਸੀ ਔਰ ਇੱਥੋਂ ਦੀ ਉਹ ਦਰਬਾਰ ਸਾਹਿਬ ਰੋਜ਼ ਸਵੇਰੇ ਜਾਇਆ ਕਰਦੇ ਸਨ ਸਮਰ ਪੈਲੇਸ ਤੋਂ। ਇਹਦੇ ਇਲਾਵਾ ਇੱਥੇ ਤੁਸੀਂ Maharaja Ranjit Singh ਦੇ ਸਮੇਂ ਵੇਲੇ ਵਰਤੇ ਗਏ ਵੈਪਨਸ ਨੇ ਉਹ ਡਿਸਪਲੇ ਕੀਤਾ ਗਿਆ ਹੈ, ਤੀਰ ਕਮਾਨ ਹੈ ਜਾਂ ਤਲਵਾਰਾਂ ਹੈ ਜਾਂ ਹੋਰ ਤਰ੍ਹਾਂ ਦੇ ਜਿਹੜੇ ਵੈਪਨਸ ਨੇ ਉਹ ਯੂਜ਼ ਕੀਤੇ ਗਏ ਨੇ।
ਸੋ ਇਤਿਹਾਸ ਦੀ ਜਾਣਕਾਰੀ ਨਾਲ ਨਾਲ ਦਿੱਤੀ ਗਈ ਹੈ Maharaja Ranjit Singh ਨੂੰ। ਫਿਰ ਇੱਕ ਸੋਹਣੇ ਤਰੀਕੇ ਇੱਥੇ ਦਿਖਾਇਆ ਗਿਆ ਕਿ ਉਹਨਾਂ ਦੇ ਨਾਲ ਉਹਨਾਂ ਦੇ ਸੇਵਾਦਾਰ ਛਤਰ ਲੈ ਕੇ ਖੜ੍ਹੇ ਨੇ ਉਹਨਾਂ ਵਾਸਤੇ, ਔਰ Maharaja Ranjit Singh ਇੱਧਰੋਂ ਦੀ ਜਿਹੜਾ ਸਮਰ ਪੈਲੇਸ ਤੋਂ ਬਾਹਰ ਦਾ ਜਿਹੜਾ ਨਜ਼ਰ ਆਉਂਦਾ ਸੀ ਉਸ ਵੇਲੇ ਨਜ਼ਾਰਾ, ਉਸ ਨੂੰ ਦੇਖਦੇ ਹੋਣਗੇ। ਸਾਹਮਣੇ ਵੀ ਇੱਕ ਹੋਰ ਮੋਨੂਮੈਂਟ ਹੈ ਜਿਹੜਾ Maharaja Ranjit Singh ਵੇਲੇ ਬਣਿਆ ਸੀ। ਇਸ ਵੇਲੇ ਅਸੀਂ ਇੱਕ ਗੈਲਰੀ ਵਿੱਚ ਹਾਂ ਜਿਹਦੇ ਵਿੱਚ ਫੌਜ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਚੀਜ਼ਾਂ ਹੈ, ਉਹਨਾਂ ਵਿੱਚੋਂ ਕਾਫੀ ਕੁਝ ਇੱਥੇ ਡਿਪਿਕਸ਼ਨ ਕੀਤੀ ਗਈ ਹੈ। ਇਹਦੇ ਵਿੱਚ ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ Maharaja Ranjit Singh ਦਾ ਜਿਹੜੀ ਫੌਜ ਤੇ ਉਹਨਾਂ ਦਾ ਸੰਗਠਨ ਸੀ, that was a blend of traditional and European system of military organization. ਪੰਜ ਹਜ਼ਾਰ ਘੁੜਸਵਾਰਾਂ ਨਾਲ ਉਹਨਾਂ ਨੇ ਆਪਣੀ ਫੌਜ ਦੀ ਗਿਣਤੀ ਸ਼ੁਰੂ ਕੀਤੀ ਸੀ, ਜਿਹੜੀ ਕਿ ਅਠਾਰਾਂ ਸੌ ਉਨਤਾਲੀ ਵਿੱਚ ਜਾ ਕੇ ਇੱਕ ਲੱਖ ਹੋ ਗਈ ਸੀ। ਅੱਗੇ Maharaja Ranjit Singh ਦਾ ਜਿਹੜਾ ਲਾਹੌਰ ਦਾ ਦਰਬਾਰ ਹੈ, ਉਹਦੀ ਵੱਡੀ ਸਾਰੀ ਤਸਵੀਰ ਇੱਥੇ ਲਗਾਈ ਗਈ ਹੈ। ਦਿਖਾਇਆ ਗਿਆ ਹੈ ਕਿ ਉਹ ਦਰਬਾਰ ਕਿਸ ਤਰੀਕੇ ਦਾ ਸੀਗਾ। ਦੀਵਾਰਾਂ ਤੇ ਲੱਗੀਆਂ ਇਹ ਜਿਹੜੀਆਂ ਪਿਕਚਰਸ ਹੈਗੀਆਂ, ਉਸ ਵੇਲੇ ਦੇ ਦਰਬਾਰ ਨੂੰ ਦਿਖਾ ਰਹੀਆਂ ਨੇ। ਮਹਾਰਾਜਾ ਖੜਕ ਸਿੰਘ ਹੋਣਾ ਦੀ ਤਸਵੀਰ ਹੈ, ਹੋਰ ਵੀ ਰਾਜਾ ਧਿਆਨ ਸਿੰਘ ਹੋਣਾ ਦੀ ਤਸਵੀਰ ਹੈ। ਇੱਕ ਛੋਟਾ ਜਿਹਾ ਰੂਲਿੰਗ ਕਲਾਸ ਦਾ ਇੱਕ ਦਰਬਾਰ ਦਿਖਾਇਆ ਗਿਆ ਜਿਹਦੇ ਵਿੱਚ ਮਹਾਰਾਜਾ ਖੜਕ ਸਿੰਘ ਨੇ ਔਰ ਕੁੰਵਰ ਨੌ ਨਿਹਾਲ ਸਿੰਘ ਉਹਨਾਂ ਦੇ ਨਾਲ ਹੋਰ ਜਿਹੜੇ ਮੰਤਰੀ ਨੇ ਉਹ ਬੈਠੇ ਦਿਖਾਏ ਗਏ ਨੇ। ਸਮਰ ਪੈਲੇਸ ਦੇ ਫਸਟ ਫਲੋਰ ਤੇ ਮਹਾਰਾਣੀ ਜਿੰਦ ਕੌਰ ਨੂੰ ਦਿਖਾਇਆ ਗਿਆ ਹੈ ਬੈਠੇ, ਉਹਨਾਂ ਦੇ ਨਾਲ ਹੀ ਮਹਾਰਾਜਾ ਦਲੀਪ ਸਿੰਘ ਉਹਨਾਂ ਦਾ ਵੀ ਸਟੈਚੂ ਲਗਾਇਆ ਗਿਆ ਹੈ। ਉਸੇ ਤਰੀਕੇ ਹੀ ਰਾਇਲ ਡਰੈਸ ਅਪ ਕੀਤਾ ਗਿਆ ਹੈ। ਸਮਰ ਪੈਲੇਸ ਦੇ ਲਗਭਗ ਜਿੰਨੇ ਵੀ ਇਸ ਤਰ੍ਹਾਂ ਦੇ ਕਮਰੇ ਨੇ, ਉਹਨਾਂ ਵਿੱਚ ਮਲਟੀਮੀਡੀਆ ਦੇ ਨਾਲ ਨਾਲ ਇਤਿਹਾਸ ਨੂੰ ਸਟੈਚੂਜ਼ ਰਾਹੀਂ, ਲਿਖਤ ਰਾਹੀਂ ਔਰ ਉਹਨਾਂ ਦੇ ਆਰਟੀਫੈਕਟਸ, ਜਿਹੜੇ ਓਰੀਜਨਲ ਆਰਟੀਫੈਕਟਸ ਸੀਗੇ, ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕਰਕੇ ਇਤਿਹਾਸ ਨੂੰ ਸਮਰ ਪੈਲੇਸ ਵਿੱਚ ਦਿਖਾਇਆ ਗਿਆ ਹੈ।
ਜਦੋਂ ਟੂਰਿਸਟ ਇੱਥੇ ਆਉਂਦੇ ਆ, ਉਹ ਮਿਊਜ਼ੀਅਮ ਵੇਖ ਕੇ ਬਹੁਤ ਸਾਨੂੰ ਐਪਰੀਸ਼ੀਏਟ ਕਰਕੇ ਜਾਂਦੇ ਆ ਕਿ ਇਸ ਮਿਊਜ਼ੀਅਮ ਵਰਗਾ ਮਿਊਜ਼ੀਅਮ ਆਪਾਂ ਕਿਤੇ ਨਹੀਂ ਦੇਖਿਆ।
ਸ਼ੇਰੇ ਪੰਜਾਬ Maharaja Ranjit Singh ਦੇ ਸਮਰ ਪੈਲੇਸ ਵਿੱਚ ਕਾਫੀ ਕੁਝ ਰੱਖਿਆ ਗਿਆ ਉਹਨਾਂ ਦੇ ਨਾਲ ਰਿਲੇਟਡ ਚੀਜ਼ਾਂ ਨੂੰ, ਜਿਹਦੇ ਵਿੱਚ ਇਹ ਛੋਟੀਆਂ ਕੈਨਨਸ ਵੀ ਸ਼ਾਮਿਲ ਨੇ। ਸ਼ੇਰੇ ਪੰਜਾਬ Maharaja Ranjit Singh ਜਿਸ ਸਮਰ ਪੈਲੇਸ 'ਚ ਰੁਕਦੇ ਸੀ, ਅੱਜ ਉਸ ਸਮਰ ਪੈਲੇਸ ਨੂੰ ਪੰਜਾਬ ਦੇ Department of Culture and Archaeology ਨੇ Maharaja Ranjit Singh ਅਜਾਇਬ ਘਰ ਮਿਊਜ਼ੀਅਮ ਦਾ ਨਾਮ ਦੇ ਦਿੱਤਾ ਹੈ ਔਰ ਉਸ ਨੂੰ ਉਸੇ ਤਰੀਕੇ ਹੀ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਇਤਿਹਾਸ ਨੂੰ ਜਿਸ ਸੋਹਣੇ ਤਰੀਕੇ ਸੰਭਾਲ ਕੇ ਅਗਲੀ ਜਨਰੇਸ਼ਨ ਨੂੰ ਦਿਖਾਉਣ ਦੇ ਇਸ ਕਦਮ ਨੂੰ ਐਪਰੀਸ਼ੀਏਟ ਕੀਤਾ ਜਾ ਸਕਦਾ ਹੈ।